ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਆ ਜਾਓ, ਜੁੜੋ ਲਾਈਵ ਦੇ ਨਾਲ, ਕਰੀਏ ਗੱਲਾਂ ਬਾਤਾਂ। ਕੌਣ ਕੌਣ ਆਨਲਾਈਨ ਹੈਗਾ? ਵਾਹਿਗੁਰੂ ਜੀ ਵਾਹਿਗੁਰੂ, ਧੰਨ ਗੁਰੂ ਨਾਨਕ ਜੀ। ਕੀ ਹਾਲ ਚਾਲ ਨੇ ਮਹਾਰਾਜ? ਹੋਰ ਸੁਣਾਓ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਰਜਿੰਦਰ ਸਿੰਘ ਹੈਲੋ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ? ਕਰ ਦਿਓ ਲਾਈਵ ਨੂੰ ਸ਼ੇਅਰ। ਹੁਣ ਕਰਿਆ ਕਰਾਂਗੇ ਲਾਈਵ ਆਪਾਂ, ਪਹਿਲਾਂ ਫ੍ਰੀ ਨਹੀਂ ਸੀਗੇ, ਸਮਾਂ ਨਹੀਂ ਲੱਗਿਆ। ਰਾਤ ਨੂੰ ਵੀ ਕਰਿਆ ਕਰਾਂਗੇ ਹੁਣ ਕੱਢ ਕੇ ਟਾਈਮ ਲਾਈਵ। ਵਧੀਆ ਬਾਬਾ ਜੀ, ਚਲੋ ਵਧੀਆ ਚਾਹੀਦਾ ਭਾਈ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ। ਆਵਾਜ਼ ਮੇਰੀ ਸੁਣ ਰਹੀ ਆ ਤੁਹਾਨੂੰ? ਲਓ ਜੀ, ਇੱਕ ਲਾਈਕ ਆ ਗਿਆ। ਬਾਕੀ ਵੀ ਲਾਈਕ ਕਮੈਂਟ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਗਰੁੱਪਾਂ 'ਚ ਪਾਓ। ਆਪਾਂ ਹੁਣ ਦੁਬਾਰਾ ਲਾਈਵ ਸਟਾਰਟ ਕਰਾਂਗੇ, ਸ਼ਾਮ ਨੂੰ ਟਾਈਮ ਫਿਕਸ ਕਰਾਂਗੇ ਇੱਕ ਦੋ ਦਿਨਾਂ ਤੱਕ, ਫਿਰ ਮਿਲਾਇਆ ਕਰਾਂਗੇ ਤੁਹਾਨੂੰ ਨਵੇਂ ਨਵੇਂ ਸੱਜਣਾ ਦੇ ਨਾਲ, ਕਰਿਆ ਕਰਾਂਗੇ ਗੱਲਾਂ ਬਾਤਾਂ। ਅਗਰ ਤੁਸੀਂ ਕੋਈ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਮੈਨੂੰ WhatsApp ਜ਼ਰੂਰ ਕਰ ਦਿਓ। ਲਾਈਵ ਦੇ ਵਿੱਚ ਤੁਹਾਨੂੰ ਲੈ ਕੇ ਜ਼ਰੂਰ ਆਵਾਂਗੇ। ਕੋਈ ਵਧੀਆ ਜਾਣਕਾਰੀ ਤੁਹਾਡੇ ਕੋਲ ਹੈਗੀ ਹੈ ਸਾਂਝੀ ਕਰਨੀ ਤਾਂ ਆ ਸਕਦੇ ਹੋ। ਕਰੋ ਲਾਈਵ ਨੂੰ ਸ਼ੇਅਰ। ਪਾਣੀ ਨਾਲ ਆਹ ਕੰਡੀਸ਼ਨ ਹੋ ਜਾਂਦੀ ਆ, ਦੇਖ ਲਓ, ਪਾਣੀ ਪਿਆ ਪੱਖੇ 'ਚ, ਆਹ ਦੇਖ ਲਓ ਕੀ ਹਾਲ ਇਹਦਾ ਹੋ ਗਿਆ।
ਬਾਬਾ ਜੀ, ਇੱਕ ਗੱਲ ਦੱਸੋਗੇ ਤੁਸੀਂ? ਹਾਂਜੀ ਮਹਾਰਾਜ, ਸਾਡੇ ਦੱਸਣ ਵਾਲੇ ਉਹ ਜ਼ਰੂਰ ਦੱਸਾਂਗੇ, ਆਪਾਂ ਨੂੰ ਪਤਾ ਹੋਣਾ ਚਾਹੀਦਾ, ਜ਼ਰੂਰ ਦੱਸਾਂਗੇ। ਫਰੀ ਹੋ ਤਾਂ ਕੋਈ ਗੱਲ ਨਹੀਂ, ਬਸ ਨਾਲੇ ਮੈਂ ਕੰਮ ਕਰੀ ਜਾਂਦਾ, ਨਾਲੇ ਗੱਲਾਂ ਬਾਤਾਂ ਕਰ ਲਾਂਗੇ, ਚੱਕਰ ਕੋਈ ਨਹੀਂ ਹੈਗਾ, ਆਉਣ ਦਿਓ। ਹਾਂ, ਮੇਰੇ ਦੱਸਣ ਵਾਲੀ ਹੋਊਗੀ, ਜ਼ਰੂਰ ਦੱਸੂਗਾ, ਮੈਨੂੰ ਪਤਾ ਹੋਣਾ ਚਾਹੀਦਾ। ਤੁਸੀਂ ਪੁਰਾਣੀ ਪੱਗ ਦਾ ਕੀ ਕਰਦੇ ਹੋ? ਮੰਨ ਲਓ ਮੇਰੇ ਕੋਲੇ ਪੁਰਾਣਾ ਕੁਛ ਵੀ ਨਹੀਂ ਬਚਦਾ ਹੈਗਾ, ਮੈਂ ਦੱਸ ਦਿੰਦਾ, ਜਦੋਂ ਪੱਗ ਘਸ ਜਾਂਦੀ ਹੈ, ਹੈ ਨਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ, ਮੈਂ ਉਹਦੀ ਕੇਸਕੀ ਬਣਾ ਲੈਂਦਾ। ਜਿਹੜੇ ਸਿਰੇ ਖਰਾਬ ਹੋਏ ਨੇ ਉਹਨੂੰ ਕੱਟ ਕੇ, ਜਦੋਂ ਸਿਰ ਮਤਲਬ ਇਹ ਵਾਲੀ ਜਗ੍ਹਾ ਘਸ ਜਾਂਦੀ ਹੈ ਪੱਗ ਦੀ, ਹੈ ਨਾ, ਅਤੇ ਫਰੰਟ ਆਹ ਲੜ ਖਤਮ ਹੋ ਜਾਂਦਾ, ਉਹਨੂੰ ਕੱਟ ਕੇ ਇਹ ਦੋ ਕੇਸਕੀਆਂ ਵਧੀਆ ਬਣ ਜਾਂਦੀਆਂ ਨੇ। ਹੋਰ ਦੱਸੋ। ਉਸ ਤੋਂ ਬਾਅਦ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਵੀ ਮੈਂ ਵਰਤ ਲੈਂਦਾ। ਹੋਰ ਦੱਸੋ। ਜੇ ਕੇਸਕੀ ਤੋਂ ਵੀ ਖਤਮ ਹੋ ਜੇ, ਫਿਰ ਵੀ ਵਰਤ ਲੈਂਦਾ ਮੈਂ। ਉੱਦਾਂ ਨਹੀਂ ਮੈਂ ਕਦੇ ਸਿੱਟੀ ਪੱਗ ਵੀ ਪਾੜ ਕੇ ਗਰੀਸ ਪੂੰਝ ਲਿਆ ਨਾ। ਮੈਂ ਕੇਸਕੀ ਬਣਾਈ ਦੀਆਂ ਦੋ, ਜਦੋਂ ਕੇਸਕੀ ਖਤਮ ਹੋ ਜਾਂਦੀ ਆ ਫਿਰ ਵੀ ਕੰਮ ਆ ਜਾਂਦਾ ਕੱਪੜਾ, ਜਿਹੜਾ ਬੰਦਾ ਪੱਗ ਬੰਨ੍ਹਦਾ ਉਹਦੇ ਵਾਸਤੇ। ਹੋਰ ਦੱਸੋ ਕੀ ਪੁੱਛਣਾ? ਜਾਂ ਉਦੋਂ ਪਹਿਲਾਂ ਕੀ ਕਰਦਾ ਸੀ, ਜਦੋਂ ਮੈਂ ਪੱਗ ਵਾਲੀਆਂ ਕਲਾਸਾਂ ਲਾਉਂਦਾ ਸੀਗਾ ਬੱਚਿਆਂ ਦੀਆਂ, ਬੱਚੇ ਆਉਂਦੇ ਆ ਮੇਰੇ ਕੋਲ 30 40, ਅਤੇ ਜਿਹਦੇ ਕੋਲ ਬੱਚੇ ਕੋਲ ਪੱਗ ਨਹੀਂ ਹੁੰਦੀ ਸੀ, ਮੈਂ ਉਹਨੂੰ ਪੂਰੀ ਕਰਕੇ ਦੇ ਦਿੰਦਾ ਪੱਗ। ਓਕੇ ਓਕੇ, ਕੋਈ ਗੱਲ ਨਹੀਂ। ਤੁਸੀਂ ਪੱਗ ਬੰਨ੍ਹਦੇ ਹੋ? ਤੁਸੀਂ ਪੱਗ ਬੰਨ੍ਹਦੇ ਹੋ ਵੀਰ?
ਮੈਂ ਹਰਿਆਣਾ ਤੋਂ ਹਾਂ ਬਾਬਾ ਜੀ। ਕੋਈ ਗੱਲ ਨਹੀਂ, ਹਰਿਆਣਾ ਪੰਜਾਬ ਵਾਲਾ ਮੈਟਰ ਤਾਂ ਆਪਣੇ ਕੋਲ ਹੈ ਹੀ ਨਹੀਂ। ਆਪਣਾ ਹਰਿਆਣੇ ਪੰਜਾਬ ਵਾਲਾ ਕੋਈ ਮਸਲਾ ਨਹੀਂ ਹੈਗਾ ਭਰਾਵਾ। ਹਰਿਆਣਾ ਵਿੱਚ ਨਹੀਂ ਬਣਦੀ, ਮਤਲਬ ਕਿਉਂ? ਹਰਿਆਣੇ ਵਾਲੇ ਕਿਹੜਾ ਪੱਗ ਬੰਨ੍ਹਣ ਨੂੰ ਰੋਕਦੇ ਨੇ? ਬੰਨ੍ਹ ਲਿਆ ਕਰੋ। ਮੇਰੇ ਸੱਜਣ ਬੇਲੀ ਹੈਗੇ ਹਰਿਆਣੇ ਵਾਲੇ, ਪੱਗਾਂ ਵੀ ਬੰਨ੍ਹਦੇ ਆ ਵਾਧੂ। ਸਰਦਾਰ ਜੀ ਨਹੀਂ ਹੈ ਬਾਬਾ ਜੀ। ਨਹੀਂ, ਜਿਹੜੀ ਪੱਗ ਆ ਇਹ ਤਾਂ ਇਸਲਾਮ ਦੇ ਵਿੱਚ ਵੀ ਲੋਕ ਬੰਨ੍ਹਦੇ ਨੇ, ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਲਾਲੇ ਲੋਕ ਵੀ ਬੰਨ੍ਹਦੇ ਸੀਗੇ, ਠੀਕ ਹੈ ਨਾ? ਸ਼ੌਕ ਹੋਣਾ ਚਾਹੀਦਾ ਤੁਹਾਨੂੰ। ਸਰਦਾਰ ਜੀ ਬਣ ਜਾਓ ਪੱਗ ਬੰਨ੍ਹ ਕੇ, ਬੰਨ੍ਹ ਲਿਆ ਕਰੋ। ਤੁਸੀਂ ਬਣ ਜਾਓ ਸਰਦਾਰ ਜੀ, ਫਿਰ ਤੁਹਾਨੂੰ ਦੇਖ ਕੇ ਕੋਈ ਹੋਰ ਬਣ ਜੂ, ਹੈ ਨਾ? ਤੁਹਾਨੂੰ ਦੇਖ ਕੇ ਕਿਸੇ ਨੇ ਹੋਰ ਸਰਦਾਰ ਬਣ ਜਾਣਾ।
ਵਧੀਆ ਗੱਲ ਆ, ਪੰਜਾਬੀ ਤਾਂ ਆਉਣ ਲੱਗ ਜੂਗੀ। ਕੰਮ ਕਾਰ ਕੀ ਚੱਲਦਾ? LP Ravan, Sat Sri ਅਕਾਲ ਜੀ, ਸਤਿ ਸ੍ਰੀ ਅਕਾਲ। ਬੁਟੀਕ ਦਾ, ਓਕੇ ਓਕੇ। ਹਰਿਆਣੇ ਦਾ ਕਿਹੜਾ ਜ਼ਿਲ੍ਹਾ ਤੁਹਾਡਾ? ਹਾਂ, ਲੱਖਪਤੀ ਹੇਅਰ, ਬਹੁਤ ਦਿਨਾਂ ਬਾਅਦ ਹੇਅਰ ਆਏ ਹੋ ਤੁਸੀਂ। ਕੀ ਹਾਲ ਚਾਲ ਨੇ ਮਹਾਰਾਜ? ਲੰਕਾਪਤੀ ਰਾਵਣ ਜੀ, ਤੁਸ਼ਾਰ ਸ਼ਰਮਾ ਜੀ, ਜੈਪੁਰ ਵਾਲੇ ਕਿਵੇਂ ਹੋ? ਹੋਰ ਸੁਣਾਓ? ਜੁੜਿਆ ਕਰੋ ਲਾਈਵ ਦੇ ਵਿੱਚ, ਹੁਣ ਆਇਆ ਕਰਾਂਗੇ ਆਪਾਂ। ਜਦੋਂ ਟਾਈਮ ਲੱਗਿਆ ਕਰੂ, ਨਾਲ ਦੀ ਨਾਲ ਤੁਹਾਡੇ ਨਾਲ ਜੁੜਿਆ ਕਰਾਂਗੇ। ਉਹੀ 11 ਵਾਲਾ ਟਾਈਮ ਪੱਕਾ ਕਰ ਲਓ, ਜਿੱਦੇ ਦੁਕਾਨ ਤੇ ਹੋਇਆ ਕਰੂੰਗਾ ਉਦੋਂ ਲਾਈਵ ਪੱਕਾ। ਤੁਸ਼ਾਰ ਵੀਰ, ਹੋ ਠੀਕ ਹੈ? ਚੜ੍ਹਦੀ ਕਲਾ ਜੀ, ਕਿਰਪਾ ਵਾਹਿਗੁਰੂ ਦੀ ਕਿਰਪਾ ਹੀ ਚਾਹੀਦੀ ਹੈ ਜੀ ਮਹਾਰਾਜ। ਹੋਰ ਸੁਣਾਓ, ਕਿੱਦਾਂ ਚੱਲ ਰਿਹਾ ਦੁਨੀਆਦਾਰੀ? ਸੁਣਾਓ ਮਾੜੀ ਮੋਟੀ ਸਾਨੂੰ ਕੋਈ। ਜੈਪੁਰ ਨਹੀਂ, ਬੀਕਾਨੇਰ। ਓਕੇ ਓਕੇ ਸਰ, ਬੀਕਾਨੇਰ ਜੀ, ਬੀਕਾਨੇਰ। ਸਭ ਵਧੀਆ ਚਾਹੀਦਾ। ਹੋਰ ਰਾਵਣ ਜੀ, ਕਿਵੇਂ ਆ ਤੁਹਾਡੀ ਲੰਕਾ? ਤੁਹਾਡੀ ਲੰਕਾ ਕਿਵੇਂ ਆ? ਮੈਂ ਕਿਹਾ ਸੁਣਾਓ ਗੱਲਬਾਤ। ਆ ਗਿਆ ਮੈਂ ਤੁਹਾਡੇ ਕੋਲ, ਇੱਕ ਮਿੰਟ ਜੀ।
ਕੀ ਸੁਣਾਵਾਂ ਜੀ, ਲੰਕਾ ਲੱਗੀ ਪਈ? ਲੱਗੀ ਮਤਲਬ ਕੀ ਭਾਵ ਆ ਤੁਹਾਡਾ ਲੰਕਾ ਲੱਗੀ ਪਈ ਤੋਂ? 29 को अमृतसर आ रहा हूँ फाइनली। ਓਕੇ, ਐਲਪੀ ਰਾਵਣ, ਲੰਕਾਪਤੀ ਰਾਵਣ। ਤੁਸ਼ਾਰ ਜੀ, ਬੀਕਾਨੇਰ ਦੀ ਤਾਂ ਨਾਗਣੀ ਮਸ਼ਹੂਰ ਆ। ਵਾਹ ਜੀ ਵਾਹ, ਕਿਆ ਬਾਤ ਹੈ। ਕਹਿੰਦੇ ਆ ਤੁਸ਼ਾਰ ਜੀ ਨੂੰ ਵੀ ਲਿਆਇਓ। ਹੋਰ ਜੀ, ਬੜੇ ਦਿਨਾਂ ਬਾਅਦ ਦਰਸ਼ਨ ਹੋਏ ਨੇ ਤੁਹਾਡੇ। ਸਹੀ ਕਹਾ। ਅੱਛਾ, 29 ਨੂੰ ਆ ਰਹੇ ਹੋ? ਕੋਈ ਗੱਲ ਨਹੀਂ, ਬਣਾਉਣੇ ਆ ਮਾਹੌਲ ਕੋਈ। ਡੇ ਕੀ ਬਣਦਾ 29 ਦਾ, ਦੱਸਿਓ। 29 ਦਾ ਡੇ ਕੀ ਬਣਦਾ? ਓਕੇ, ਕੱਲ ਜੰਮੂ ਨੂੰ ਨਿਕਲ ਰਹੇ ਹੋ ਔਰ 29 ਕੋ ਅੰਮ੍ਰਿਤਸਰ, ਠੀਕ ਹੈ ਜੀ। ਰਾਮ ਸਿੰਘ ਜੀ, ਗਰਮੀ ਆ ਗਈ ਹੁਣ ਤੇ ਫੈਨ ਜੇ ਏਅਰ ਕੰਡੀਸ਼ਨ ਦਾ ਕੰਮ ਜ਼ੋਰ ਫੜੂ। ਹਾਂਜੀ ਹਾਂਜੀ ਸਰ, ਕੱਲ ਸ਼ੁਰੂ ਕਰਤਾ ਸੀ ਨੇ ਏਸੀਆਂ ਦਾ ਵੀ ਪਰਸੋਂ, 2 ਦਿਨ ਹੋ ਗਏ ਆ ਹੁਣ ਤੇ। ਬਸ ਜਦੋਂ ਬਾਹਰ ਹੁੰਦੇ ਆ ਉਦੋਂ ਲਾਈਵ ਹੋਇਆ ਨਹੀਂ ਜਾਂਦਾ ਹੈਗਾ, ਦੁਕਾਨ ਤੇ ਤਾਂ ਹੋਇਆ ਕਰਾਂਗੇ ਫਿਰ। ਸ਼ਰਮਾ ਜੀ, ਲਿਆ ਦੇ ਫਿਰ, ਮੇਰੀ ਚਾਂਦੀ ਦੀ ਡੱਬੀ ਖਾਲੀ ਪਈ ਆ। ਵਾਹ ਜੀ ਵਾਹ। ਸੁਣੋ ਤੁਸ਼ਾਰ ਜੀ ਇਹਨਾਂ ਦੀ ਬੇਨਤੀ।
ਸੈਟਰਡੇ 30 ਕੋ ਸੰਡੇ, ਓਕੇ। ਇਹ ਕਹਿੰਦੇ ਨੇ ਸਾਡੀ, ਕਹਿੰਦਾ ਚਾਂਦੀ ਦੀ ਡੱਬੀ ਖਾਲੀ ਪਈ ਆ, ਨਾਗਣੀ ਲਿਆ ਦਿਓ। ਕਮੈਂਟ ਪੜ੍ਹ ਕੇ ਦੇਖੋ ਚੰਗੀ ਤਰ੍ਹਾਂ। ਭਾਬੀ ਵੀ ਆਉਣ ਵਾਲੀ ਹੈ ਜੀ। ਹੁਣ ਪਤਾ ਕੀ, ਲਾਈਵ ਹੀ ਨਹੀਂ ਆਏ ਜੀ ਆਪਾਂ, ਤਾਂ ਕਰਕੇ ਭਾਬੀ ਤਾਂ ਜੁੜ ਜਾਂਦੀ ਹੈ ਥੋੜੇ ਚਿਰ ਬਾਅਦ। ਹੁਣ ਆ ਜਾਣਾ ਕਿਤੋਂ ਨੇ। ਲਓ ਤੁਸ਼ਾਰ ਜੀ, ਸਮਝ ਗਏ ਤੁਹਾਡੀ ਗੱਲ। ਯੂਪੀ ਵਾਲਾ ਬੈਲੀ ਹੁਣ ਆਇਆ ਜੀ, ਕੱਲ ਆਇਆ ਸੀਗਾ, ਰਾਤ ਵੀ ਆਇਆ ਸੀ ਉਹ ਲਾਈਵ ਦੇ ਵਿੱਚ। ਮੈਂ ਦੂਜੀ ਦੁਕਾਨ ਤੋਂ ਲਾਈਵ ਹੋਇਆ ਸੀ ਉਧਰ ਏਸੀ ਵਾਲੀ ਤੋਂ ਆ ਗਿਆ ਸੀਗਾ। ਯੂਪੀ ਵਾਲਾ ਬੈਲੀ ਤਾਂ ਤਿਆਰ ਹੀ ਰਹਿੰਦਾ। ਹੁਣ 5 ਮਿੰਟ 'ਚ ਬੁਲਾ ਕੇ ਦਿਖਾਵਾਂ ਤੁਹਾਨੂੰ। ਮੈਂ ਸਟੇਟਸ ਲਾਉਣਾ ਲਾਈਵ ਦਾ, ਤੁਸੀਂ ਦੇਖਿਓ। ਬੁਲਾਉਣੇ ਬੁਲਾਉਣੇ, 1 ਮਿੰਟ ਵੇਟ ਕਰੋ, ਹੁਣ ਆਉਂਦਾ। ਆਪਾਂ ਨੇ ਕਿੱਧਰ ਜਾਣਾ, ਤੁਹਾਡੇ ਕੋਲੇ ਆ। ਯੂਪੀ ਵਾਲੇ ਨੂੰ ਸਟੇਟਸ ਲਾਤਾ, ਮੈਨੂੰ ਚੱਕ ਲੈਣਾ ਜੀ। ਦੇਖ, ਯੂਪੀ ਵਾਲਾ ਬੰਦਾ ਨੇਰੀ ਆ, ਉਹ ਕਹਿੰਦਾ ਮੇਰੇ ਕੋਲ ਯੂਪੀ ਆ ਕੇ ਜਾਓ। ਮੈਨੂੰ ਟਾਈਮ ਦੀ ਪ੍ਰੋਬਲਮ ਰਹਿੰਦੀ ਹੈ। ਉਹਨੇ ਆਉਂਦੇ ਨੇ ਇਹੀ ਗੱਲ ਕਹਿਣੀ ਹੈ, ਭਾਈ ਤੁਸੀਂ ਸਾਡੇ ਕੋਲ ਤੇ ਆਉਂਦੇ ਨਹੀਂ ਹੈਗੇ। ਜਾਣ ਨੂੰ ਬਥੇਰਾ ਜੀ ਕਰਦਾ, ਕਰੀਏ ਕੀ, ਹਨਾ? ਮਜਬੂਰੀ ਹੁੰਦੀ ਹੈ ਸਾਡੀ ਵੀ। ਹੁਣ ਆ ਜਾਣਾ ਯੂਪੀ ਵਾਲਿਆਂ ਨੇ ਵੀ।
भाजी, अमृतसर में सर पे किरपा कपड़ा बांध के ते है ना, वो अमृतसर में मिल जाएगा? मिल जाएगा, मिल जाएगा, वहीं मिल जाएगा जहाँ पे ज़रूरत पड़ती है ना, वहाँ से मिल जाएगा। आप अंदर एंटर हो जाओगे तो भी मिल जाएगा आपको, एंटर से पहले मिल जाएगा। दीवार पर ना वो वहाँ पे टोकरी लगी होती है, वहाँ पे मिल जाएगा। क्या पता हम भी आ जाएं वहाँ पे। आप वहाँ पे पहुंचो, सब मिल जाएगा वहाँ पे। हाँ, 30 को संडे है ना, देखते हैं, बनाते हैं प्रोग्राम। ਲਓ ਜੀ, ਇਹਦੇ ਵਾਲਾ ਵੀ ਹੋ ਗਿਆ। हाँ, 30 को संडे है, कहीं जाना ना पड़ जाए, नहीं तो मैं फिर आ जाऊंगा। मैं मैसेज कर दूंगा आपको अगर 30 को आए वहाँ पे। अभी काम चल रहा है ना, उसके लिए संडे को काम भी होता है, सीजन हो गया शुरू। ਭਰਾਵਾਂ ਦੇ ਢਾਬੇ ਤੇ ਮਿਲੋ। ਇਹ ਕਿਹਦਾ ਢਾਬਾ ਜੀ? ਭਰਾਵਾਂ ਦਾ ਢਾਬਾ, ਭਰਾਵਾਂ ਦਾ ਢਾਬਾ ਕਿਹਦਾ ਹੈ? ਕੀ ਲੋਕੇਸ਼ਨ ਆ ਉਹਦੀ ਭਰਾਵਾਂ ਦੇ ਢਾਬੇ ਦੀ? दीप गेस्ट हाउस में लिए दो रूम वहाँ, ओके।
ਦਰਬਾਰ ਸਾਹਮਣੇ ਜੀ, ਜਲਿਆਂਵਾਲਾ ਬਾਗ ਸਾਈਡ, ਓਕੇ। ਜਿਹੜੀ ਉਹ ਗਲੀ ਜਾਂਦੀ ਆ ਉਹਦੇ ਅੰਦਰ ਨੂੰ ਕਿ ਫਰੰਟ ਦੀ ਹੈ। वहाँ घूमने को बेस्ट बेस्ट जगह कहाँ है, किसी को पता है बताओ। वहाँ तो सारा घूमने वाला है, जलियांवाला बाग देखिए तो दरबार साहब तो है ही, वहाँ और भी है। फ्रंट पे ही है जी, ओके ओके। वहाँ पे मैप बना है तुषार जी, वहाँ के घूमने वाली जगह का वहाँ पे आपको मैप मिल जाएगा सारा। ਓਕੇ। ਦੁਰਗਿਆਣਾ ਮੰਦਿਰ ਹੈਗਾ ਉੱਥੇ ਘੁੰਮਣ ਵਾਲਾ। अगर शाम को परेड देखनी है तो बाघा बॉर्डर चले जाना। आजकल तो जहाँ लोग इकट्ठे होते हैं वहाँ चिड़ियाघर ही होता है भाई, बुरा मत मानना। जहाँ जनता की भीड़ होती है वहाँ चिड़ियाघर से बढ़िया और उससे बढ़िया कोई चिड़ियाघर नहीं होता। <laughs> सही बात है, उस जहाँ भीड़ है जनता की उससे बढ़िया कोई चिड़ियाघर नहीं है। <laughs> वाह रावण जी। नहीं नहीं, बट लोग तो मतलब होते हैं, जानवर ही नहीं मतलबी, तो उनको देखना है। Okay okay.
ठेके का एड्रेस दे देना। अरे ठेका तो पैर पैर पे होता है, उसके एड्रेस की ज़रूरत नहीं है, किसी भी शहर में एंटर हो जाओ। एक ठेका ही है जिसके एड्रेस की ज़रूरत नहीं पड़ती, बाकी सब की ज़रूरत पड़ती है और हर जगह पे होता है वो।
ਨੈਟਵਰਕ ਦਿੱਕਤ ਦਿੰਦਾ ਜੀ, ਪਤਾ ਨਹੀਂ ਕੀ ਚੱਕਰ ਆ, ਤਾਂ ਹੀ ਵੀਡੀਓ ਰੁਕ ਜਾਂਦੀ ਹੈ। ਲਾਈਫ ਵਧੀਆ ਜੀ, ਬਾਬੇ ਦੀ ਕਿਰਪਾ ਨਾਲ ਨਜ਼ਾਰੇ ਲਈਦੇ ਆ। ਫੇਸਬੁੱਕ ਤੇ ਹੀ ਪਾਇਆ।